ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਅਤੇ ਸ਼ੇਅਰ ਜਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਸਾਡੀ ਫੌਜ ਸਰਹੱਦ ਤੇ ਤਾਇਨਾਤ ਐਨ ਐਸ ਏ ਡੋਭਾਲ ਨੇ ਚੀਨੀ ਵਿਦੇਸ਼ੀ ਮੰਤਰੀ ਦੀ ਸਿੱਧੀ ਆਖ ਦਿੱਤੀ ਹੈ ਕਿ ਇਹ ਵੱਡੀ ਗੱਲ ਹੈ ਕਿ ਪੀਐਮ ਮੋਦੀ ਦਾ ਵੀ ਕੀਤਾ ਜ਼ਿਕਰ। ਚੀਨ ਦੇ ਵਿਦੇਸ਼ ਮੰਤਰੀ ਵਾਂਗ ਹੀ ਜੀ ਨੇ ਮੰਗਲਵਾਰ ਨੂੰ ਭਾਰਤ ਅਤੇ ਰਾਸ਼ਟਰੀ ਸੁਰੱਖਿਆ ਸਲਾਹਕਾਰ ਅਜੀਤ ਡੋਭਾਲ ਨਾਲ ਮੁਲਾਕਾਤ ਕੀਤੀ। ਹੈਦਰਾਬਾਦ ਹਾਊਸ ਵਿਖੇ ਹੋਈ ਇਸ ਮੁਲਾਕਾਤ ਸਰਹੱਦੀ ਵਿਵਾਦ ਤੇ ਗੱਲਬਾਤ ਦਾ ਚੌਵੀਵਾਂ ਦੌਰ ਸੀ। ਮੀਟਿੰਗ ਦੌਰਾਨ ਐਨ ਐਸ ਏ ਡੋਭਾਲ ਨੇ ਕਿਹਾ ਕਿ ਪਿਛਲੇ ਸਾਲ ਕਜ਼ਾਨ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਵਿਚਕਾਰ ਹੋਈ ਮੁਲਾਕਾਤ ਤੋਂ ਬਾਅਦ ਭਾਰਤ ਚੀਨ ਸੰਬੰਧਾਂ 'ਚ ਪ੍ਰਗਤੀ ਦੇਖੀ ਗਈ ਹੈ ਅਤੇ ਸਰਹੱਦਾਂ ਤੇ ਸ਼ਾਂਤੀ ਹੈ। ਡੋਭਾਲ ਨੇ ਕਿਹਾ ਹੈ ਕਿ ਦੋਵਾਂ ਦੇਸ਼ਾਂ ਦੇ ਸਬੰਧਾਂ ਵਿੱਚ ਸੁਧਾਰ ਹੋਇਆ ਹੈ, ਸਰਹੱਦਾਂ ਸ਼ਾਂਤ ਹਨ, ਦੋਵਾਂ ਦੇਸ਼ਾਂ ਵਿਚਕਾਰ ਸ਼ਾਂਤੀ ਅਤੇ ਸਦਭਾਵਨਾ ਹੈ। ਸਾਡੇ ਦੁਵੱਲੇ ਸਬੰਧ ਹੋਰ ਵੀ ਮਜ਼ਬੂਤ ਹੋ ਗਏ ਹਨ। ਅਸੀਂ ਆਪਣੇ ਨੇਤਾਵਾਂ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਪਿਛਲੇ ਅਕਤੂਬਰ ਵਿੱਚ ਕਜ਼ਾਨ ਵਿੱਚ ਇੱਕ ਨਵੀਂ ਦਿਸ਼ਾ ਸ਼ੁਰੂ ਕੀਤੀ ਸੀ ਅਤੇ ਉਦੋਂ ਤੋਂ ਸਾਨੂੰ ਬਹੁਤ ਫਾਇਦਾ ਹੋਇਆ ਹੈ। ਉਹਨਾਂ ਕਿਹਾ ਕਿ ਕਜ਼ਾਨ ਗੱਲਬਾਤ ਤੋਂ ਪਹਿ ਪੈਦਾ ਹੋਏ ਨਵੇਂ ਮਾਹੌਲ ਨੇ ਦੋਵਾਂ ਧਿਰਾਂ ਦੇ ਨੂੰ ਸਹਿਯੋਗ ਦੇ ਕਈ ਖੇਤਰਾਂ ਵਿੱਚ ਅੱਗੇ ਵਧਣ ਵਿੱਚ ਮਦਦ ਕੀਤੀ ਹੈ। ਗੱਲਬਾਤ ਦੇ ਮੌਜੂਦਾ ਦੌਰ ਬਾਰੇ ਆਸ਼ਾਵਾਦ ਪ੍ਰਗਟ ਕਰਦੇ ਹੋਏ ਡੋਭਾਲ ਨੇ ਕਿਹਾ ਕਿ ਭਾਰਤ ਨੂੰ ਉਮੀਦ ਹੈ ਕਿ ਇਹ ਚੌਵੀਵੀਂ ਸੀ ਐਸ ਆਰ ਪੱਧਰੀ ਗੱਲਬਾਤ ਪਿਛਲੇ ਸਾਲ ਵਾਂਗ ਹੀ ਸਫਲ ਹੋਵੇਗੀ ਅਤੇ ਅਗਲੇ ਮਹੀਨੇ ਐਸ ਸੀ ਓ ਸੰਮੇਲਨ ਲਈ ਪ੍ਰਧਾਨ ਮੰਤਰੀ ਦੀ ਚੀਨ ਫੇਰੀ ਦੌਰਾਨ ਵਿਸ਼ੇਸ਼ ਮਹੱਤਵ ਰੱਖੇਗੀ। ਇਸ ਸਾਲ ਭਾਰਤ ਚੀਨ ਕੂਟਨੀਤਿਕ ਸਬੰਧਾਂ ਦੀ ਪਚੱਤਰਵੀਂ ਵਰ੍ਹੇਗੰਢ ਦੇ ਉਜਾਗਰ ਕਰਦੇ ਹੋਏ ਡੋਭਾਲ ਨੇ ਕਿਹਾ ਕਿ ਇਹ ਜਸ਼ਨ ਮਨਾਉਣ ਦਾ ਸਮਾਂ ਹੈ। ਡੋਭਾਲ ਨੇ ਅੱਗੇ ਕਿਹਾ ਹੈ ਕਿ ਇਹ ਨਵੀਂ ਊਰਜਾ ਅਤੇ ਨਵੀਂ ਨਵੀਂ ਗਤੀ ਨਾਲ ਤੁਹਾਡੇ ਨਿੱਜੀ ਯਤਨਾਂ ਤੇ ਸਾਡੀਆਂ ਕੂਟਨੀਤਿਕ ਟੀਮਾਂ, ਰਾਜਦੂਤਾਂ ਨੂੰ ਸਰਹੱਦਾਂ ਤੇ ਤਾਇਨਾਤ ਸਾਡੇ ਬਲਾਂ ਦੇ ਪਰਪੱਕਤਾ ਅਤੇ ਜ਼ਿੰਮੇਵਾਰੀ ਦੀ ਭਾਵਨਾ ਨਾਲ ਅਸੀਂ ਇਸ ਵਾਰ ਇਹ ਕਰਨ ਦੇ ਯੋਗ ਹੋਏ ਹਾਂ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।